ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ, ਜੇਕਰ ਤੁਸੀਂ ਇਸ ਉਪਾਅ ਨੂੰ ਹਰ ਰੋਜ਼ ਕਰੋਗੇ ਤਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੋਣ ਵਾਲਾ ਹੈ। ਤੇ ਜੇਕਰ ਤੁਸੀਂ ਆਪਣੇ ਕਿਸੇ ਕੰਮਾਂ ਕਾਰਾਂ ਨੂੰ ਲੈ ਕੇ ਜਾਂ ਫਿਰ ਕਿਸੇ ਪ੍ਰੋਬਲਮ ਦੇ ਕਰਕੇ ਇਸ ਉਪਾਅ ਨੂੰ ਤੁਸੀਂ ਡੇਲੀ ਨਹੀਂ ਕਰ ਸਕਦੇ, ਤਾਂ ਤੁਸੀਂ ਇਸ ਉਪਾਅ ਨੂੰ ਸੋਮਵਾਰ ਦੇ ਦਿਨ, ਬੁੱਧਵਾਰ ਤੇ ਸ਼ੁੱਕਰਵਾਰ, ਇਹ 3 ਦਿਨ ਹਫ਼ਤੇ ਦੇ ਵਿੱਚ ਕਰਦੇ ਹੋ, ਤਾਂ ਇਹ 3 ਦਿਨ ਕਰਨ ਦੇ ਨਾਲ ਵੀ ਤੁਹਾਨੂੰ ਇਹਦੇ ਬਹੁਤ ਹੀ ਜ਼ਿਆਦਾ ਚਮਤਕਾਰੀ ਫਾਇਦੇ ਹੋਣ ਵਾਲੇ ਨੇ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਜੀ ਦਾ ਵਾਸ ਤਾਂ ਹੋਵੇਗਾ ਹੀ ਹੋਵੇਗਾ। ਇਸ ਦੇ ਨਾਲ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਕਲਾ ਕਲੇਸ਼ ਰਹਿੰਦਾ ਹੈ, ਕੋਈ ਮਿਸ ਅੰਡਰਸਟੈਂਡਿੰਗ ਰਹਿੰਦੀ ਹੈ, ਬਿਨਾਂ ਗੱਲ ਤੋਂ ਲੜਾਈ ਝਗੜੇ ਰਹਿੰਦੇ ਨੇ ਆਪਸ ਪਰਿਵਾਰ ਦੇ ਵਿੱਚ, ਜਿਵੇਂ ਕਿ ਤੁਹਾਡੇ ਘਰ ਦੇ ਵਿੱਚ ਲੜਾਈ ਝਗੜੇ ਇੱਥੇ ਤੱਕ ਵੱਧ ਜਾਂਦੇ ਨੇ ਕਿ ਹਰ ਕੋਈ ਇੱਕ ਦੂਜੇ ਨੂੰ ਖਾਣ ਨੂੰ ਪੈਂਦਾ ਹੈ, ਤੇ ਜਾਂ ਫਿਰ ਹਸਬੈਂਡ ਵਾਈਫ ਦੇ ਵਿੱਚ ਕਾਫੀ ਲੜਾਈ ਝਗੜੇ ਵੱਧ ਜਾਂਦੇ ਨੇ। ਇੰਨੇ ਲੜਾਈ ਝਗੜੇ ਵਧਣ ਦੇ ਨਾਲ ਇੱਕ ਦੂਸਰੇ ਨੂੰ ਸ਼ੱਕ ਦੀ ਨਜ਼ਰ ਦੇ ਨਾਲ ਦੇਖਣਾ ਸ਼ੁਰੂ ਕਰ ਦਿੰਦੇ ਨੇ, ਤੇ ਤੁਹਾਡੇ ਘਰ ਦੇ ਵਿੱਚ ਬਿਲਕੁਲ ਹੀ ਸ਼ਾਂਤੀ ਹੋ ਜਾਵੇਗੀ। ਤੇ ਮਾਤਾ ਲਕਸ਼ਮੀ ਜੀ ਦਾ ਘਰ ਦੇ ਵਿੱਚ ਵਾਸ ਹੋਣ ਦੇ ਨਾਲ ਤੁਹਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਰਹੇਗੀ, ਨਾ ਹੀ ਤੁਹਾਨੂੰ ਕਦੇ ਵੀ ਗਰੀਬੀ ਦਾ ਸਾਹਮਣਾ ਕਰਨਾ ਪਵੇਗਾ। ਇਸ ਦੇ ਨਾਲ ਨਾਲ ਜਿਹੜੇ ਲੋਕ ਇਹ ਵੀ ਕਹਿੰਦੇ ਆ ਕਿ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ, ਉਹਨਾਂ ਦੇ ਘਰ ਦੇ ਵਿੱਚ ਬਰਕਤ ਵੀ ਆਵੇਗੀ। ਤੇ ਅੱਜ ਦਾ ਇਹ ਜਿਹੜਾ ਉਪਾਅ ਹੈ, ਇਹ ਉਪਾਅ ਸ਼ੁੱਕਰ ਗ੍ਰਹਿ ਤੇ ਚੰਦਰ ਗ੍ਰਹਿ ਦੇ ਨਾਲ ਜੁੜਿਆ ਹੋਇਆ ਹੈ। ਜੋ ਸ਼ੁੱਕਰ ਗ੍ਰਹਿ ਆ, ਉਹ ਇੱਕ ਲਗਜ਼ਰੀ ਗ੍ਰਹਿ ਮੰਨਿਆ ਜਾਂਦਾ ਹੈ ਕਿ ਜਿਵੇਂ ਆਪਣੇ ਘਰ ਦੇ ਵਿੱਚ ਸ਼ੁੱਕਰ ਗ੍ਰਹਿ ਸਾਡਾ ਠੀਕ ਹੁੰਦਾ ਹੈ ਤੇ ਸਾਡੇ ਘਰ ਦੇ ਵਿੱਚ ਪੈਸਾ ਆਉਂਦਾ, ਲਗਜ਼ਰੀ ਚੀਜ਼ਾਂ ਆਉਂਦੀਆਂ ਨੇ, ਇਸ ਤਰ੍ਹਾਂ ਸ਼ੁੱਕਰ ਗ੍ਰਹਿ ਦਾ ਸੰਬੰਧ ਇੱਕ ਲਗਜ਼ਰੀ ਗ੍ਰਹਿ ਦੇ ਨਾਲ ਹੈ। ਇਸ ਦੇ ਨਾਲ ਨਾਲ ਜੋ ਚੰਦਰ ਗ੍ਰਹਿ ਹੁੰਦਾ ਹੈ ਨਾ, ਉਹ ਸੁੱਖ ਸ਼ਾਂਤੀ ਦਾ ਗ੍ਰਹਿ ਹੁੰਦਾ ਹੈ। ਉਹ ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ, ਖੁਸ਼ੀਆਂ ਤੇ ਸੁੱਖ ਸਮਰਿੱਧੀ ਲੈ ਕੇ ਆਉਂਦਾ ਹੈ। ਤੇ ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਨਾ, ਤੇ ਇੱਕਦਮ ਪੀਸਫੁਲ ਮਾਈਂਡ ਹੋ ਜਾਣਗੇ ਤੁਹਾਡੇ ਘਰ ਦੇ ਪਰਿਵਾਰ ਦੇ ਸਾਰੇ ਹੀ ਮੈਂਬਰਾਂ ਦੇ, ਕਿ ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਆਪਸੀ ਲੜਾਈ ਝਗੜੇ ਕਦੇ ਵੀ ਨਹੀਂ ਹੋਣਗੇ। ਤੇ ਸਭ ਤੋਂ ਵੱਡੀ ਖਾਸ ਗੱਲ, ਇਹ ਜੋ ਉਪਾਅ ਕਰਨਾ ਹੈ ਨਾ, ਇਹ ਆਟੇ ਦਾ ਉਪਾਅ। ਤੇ ਜਿਵੇਂ ਅਸੀਂ ਤੁਹਾਨੂੰ ਦੱਸਿਆ ਹੈ ਕਿ ਜੇਕਰ ਤੁਸੀਂ ਇਸ ਉਪਾਅ ਨੂੰ ਰੋਜ਼ ਕਰੋਗੇ ਤਾਂ ਬਹੁਤ ਹੀ ਜ਼ਿਆਦਾ ਫਾਇਦਾ ਹੋਣ ਵਾਲਾ ਹੈ। ਰੋਜ਼ ਨਹੀਂ ਕਰ ਸਕਦੇ ਤਾਂ ਸੋਮਵਾਰ, ਬੁੱਧਵਾਰ ਤੇ ਸ਼ੁੱਕਰਵਾਰ ਨੂੰ ਤੁਸੀਂ ਜ਼ਰੂਰ ਕਰੋ।
ਤੁਸੀਂ ਆਟਾ ਗੁੰਨਦੇ ਸਮੇਂ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ ਤੇ ਉਪਾਅ ਕਰਦੇ ਸਮੇਂ ਤੁਸੀਂ ਇਹ ਦੋ ਚੀਜ਼ਾਂ ਨੇ ਜੋ ਆਟੇ ਦੇ ਵਿੱਚ ਮਿਲਾ ਦੇਣੀਆਂ ਨੇ ਤੇ ਆਟੇ ਦੇ ਵਿੱਚ ਇਹ ਦੋ ਚੀਜ਼ਾਂ ਮਿਲਾਉਣ ਦੇ ਨਾਲ ਤੁਹਾਡੇ ਘਰ ਦੇ ਸਾਰੇ ਦੁੱਖ ਤਕਲੀਫ ਦੂਰ ਹੋ ਜਾਣਗੇ ਤੇ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਣਗੀਆਂ। ਇਹ ਜਿਹੜੀਆਂ ਦੋ ਚੀਜ਼ਾਂ ਅਸੀਂ ਆਟੇ ਦੇ ਵਿੱਚ ਮਿਲਾਉਣੀਆਂ ਨੇ, ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਤੇ ਕਿਵੇਂ ਮਿਲਾਉਣਾ ਏ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਤੁਹਾਨੂੰ ਦੱਸਾਂਗੇ। ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰਿਆ ਕਰੋ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੇ ਜਿਵੇਂ ਤੁਸੀਂ ਆਪਣੇ ਘਰ ਦੇ ਵਿੱਚ ਹਰ ਰੋਜ਼ ਸਵੇਰੇ ਉੱਠ ਕੇ ਆਟਾ ਗੁੰਨਦੇ ਹੋ ਰੋਟੀ ਬਣਾਉਣ ਦੇ ਲਈ, ਸ਼ਾਮ ਦੇ ਸਮੇਂ ਵੀ, ਤਾਂ ਤੁਸੀਂ ਕੀ ਕਰਨਾ ਹੁੰਦਾ ਏ, ਤੁਸੀਂ ਹਰ ਰੋਜ਼ ਜਦੋਂ ਸਵੇਰੇ ਰੋਟੀ ਬਣਾਉਣ ਦੇ ਲਈ ਆਟਾ ਗੁੰਨਦੇ ਹੋ ਤਾਂ ਉਸ ਦੇ ਵਿੱਚ ਤੁਸੀਂ ਸ਼ੱਕਰ ਦੇ ਕੁਝ ਕੁ ਦਾਣੇ ਮਿਲਾਉਣੇ ਨੇ, ਚੀਨੀ ਦੇ ਖੰਡ ਦੇ ਦਾਣੇ ਮਿਲਾਉਣੇ ਨੇ। ਉਹ ਦਾਣੇ ਕਿੰਨੇ ਹੋਣੇ ਚਾਹੀਦੇ ਨੇ, ਉਹ ਤੁਸੀਂ ਆਪਣੇ ਮੁਲਾਂਗ ਦੇ ਹਿਸਾਬ ਦੇ ਨਾਲ ਤੁਸੀਂ ਚੀਨੀ ਦੇ ਦਾਣੇ ਆਟੇ ਦੇ ਵਿੱਚ ਮਿਲਾਉਣੇ ਨੇ। ਉਹ ਤੁਸੀਂ ਆਪਣੀ ਡੇਟ ਆਫ ਬਰਥ ਦੇ ਮੁਤਾਬਕ ਮਿਲਾ ਸਕਦੇ ਹੋ। ਜਿਵੇਂ ਕਿ ਤੁਹਾਡੀ ਡੇਟ ਆਫ ਬਰਥ ਦੇ ਮੁਤਾਬਕ ਤੁਹਾਡਾ ਮੁਲਾਂਕ 5 ਬਣਦਾ ਤਾਂ ਤੁਸੀਂ ਚੀਨੀ ਦੇ 5 ਦਾਣੇ ਨੇ ਜਿਹੜੇ ਉਹ ਆਟੇ ਦੇ ਵਿੱਚ ਮਿਲਾ ਦੇਣੇ ਨੇ, ਕਿਉਂਕਿ ਜੋਤਿਸ਼ ਸ਼ਾਸਤਰ ਦੇ ਅਨੁਸਾਰ 1 ਤੋਂ ਲੈ ਕੇ 9 ਤੱਕ ਹੀ ਮੁਲਾਂਗ ਹੁੰਦੇ ਨੇ। ਤੇ ਉਸ ਦੇ ਮੁਤਾਬਕ ਆਪਣੀ ਡੇਟ ਆਫ ਬਰਥ ਦੇ ਮੁਤਾਬਕ ਹੀ ਚੀਨੀ ਦੇ ਦਾਣੇ ਤੁਸੀਂ ਮਿਲਾਉਣੇ ਨੇ। ਤੇ ਡੇਟ ਆਫ ਬਰਥ ਦੇ ਮੁਤਾਬਕ ਤੁਸੀਂ ਮੁਲਾਂਗ ਕਿਵੇਂ ਕੱਢਣਾ ਹੈ, ਇਹ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ। ਇਹ ਕਰਨ ਦੇ ਸਮੇਂ ਤੁਸੀਂ ਬਿਲਕੁਲ ਵੀ ਗਲਤੀ ਨਹੀਂ ਕਰਨੀ। ਜੋ ਇਸ ਉਪਾਅ ਦੀ ਚੀਜ਼ ਖਾਸ ਤੇ ਮੇਨ ਹੈ ਨਾ, ਜਿਸ ਦਾ ਸਾਨੂੰ ਬਹੁਤ ਫਾਇਦਾ ਹੋਣਾ, ਉਹ ਇਹੀ ਮੇਨ ਚੀਜ਼ ਹੈ। ਇਸ ਕਰਕੇ ਇਸ ਨੂੰ ਕਰਦੇ ਸਮੇਂ ਤੁਸੀਂ ਭੁੱਲ ਕੇ ਵੀ ਗਲਤੀ ਨਹੀਂ ਕਰਨੀ। ਤੁਸੀਂ ਡੇਟ ਆਫ ਬਰਥ ਦਾ ਮੁਲਾਂਕ ਇਸ ਤਰੀਕੇ ਦੇ ਨਾਲ ਕੱਢ ਸਕਦੇ ਹੋ ਕਿ ਜਿਵੇਂ ਤੁਹਾਡੀ ਡੇਟ ਆਫ ਬਰਥ ਹੈ 28 ਤੇ 28 ਦਾ ਜਿਵੇਂ ਤੁਸੀਂ ਪਲੱਸ ਕਰ ਲੈਣਾ ਹੈ 8 ਪਲੱਸ 2 ਤੇ 10। ਅਸੀਂ ਜਿਵੇਂ ਤੁਹਾਨੂੰ ਦੱਸਿਆ ਕਿ ਜੋਤਿਸ਼ ਸ਼ਾਸਤਰ ਦੇ ਵਿੱਚ ਮੁਲਾਂਕ 1 ਤੋਂ ਲੈ ਕੇ 9 ਤੱਕ ਹੁੰਦੇ ਨੇ ਤੇ ਇਹ ਮੁਲਾਂਕ ਕਦੇ ਵੀ ਦੋ ਅੱਖਰਾਂ ਦਾ ਨਹੀਂ ਮੰਨਿਆ ਜਾਂਦਾ, ਇੱਕ ਅੱਖਰ ਦੇ ਵਿੱਚ ਹੁੰਦਾ ਤੇ 1 ਤੋਂ ਲੈ ਕੇ 9 ਦੇ ਤੱਕ ਹੀ ਹੁੰਦਾ ਹੈ।
ਤੇ ਜਿਵੇਂ ਇਹ 10 ਹੋ ਗਿਆ ਤੇ 10 ਦੇ ਜੇਕਰ ਅਸੀਂ ਪਲੱਸ ਕਰੀਏ 1 ਪਲੱਸ 0 ਤਾਂ ਉਹ 1 ਹੀ ਹੁੰਦਾ ਹੈ। ਤੇ ਇਸ ਕਰਕੇ ਤੁਸੀਂ ਜਿਹੜਾ ਡੇਟ ਆਫ ਬਰਥ ਦਾ ਮੁਲਾਂਕ ਤੁਹਾਡਾ ਬਣਿਆ 28 ਦੇ ਹਿਸਾਬ ਨਾਲ ਉਹ 1, ਤੇ ਤੁਸੀਂ ਸ਼ੱਕਰ ਦਾ ਜੋ ਦਾਣਾ ਮਿਕਸ ਕਰਨਾ ਉਹ 1 ਹੀ ਕਰਨਾ। ਤੇ ਜੇਕਰ ਤੁਹਾਡੀ ਡੇਟ ਆਫ ਬਰਥ 11 ਤਾਂ 1 ਪਲੱਸ 1 2, ਤੇ 2 ਤੁਸੀਂ 2 ਦਾਣੇ ਨੇ ਜਿਹੜੇ ਸ਼ੱਕਰ ਦੇ ਆਟੇ ਦੇ ਵਿੱਚ ਮਿਕਸ ਕਰਨੇ ਨੇ। ਇਸ ਤਰੀਕੇ ਦੇ ਨਾਲ ਤੁਸੀਂ ਆਪਣੀ ਡੇਟ ਆਫ ਬਰਥ ਤੋਂ ਮੁਲਾਂਕ ਕੱਢ ਸਕਦੇ ਹੋ। ਤੇ ਜਿਵੇਂ ਤੁਸੀਂ ਸ਼ੱਕਰ ਮਿਕਸ ਕਰ ਲੈਣੀ ਹੈ ਤੇ ਜਿਹੜੀ ਸ਼ੱਕਰ ਹੁੰਦੀ ਹੈ ਇਹ ਸ਼ੁੱਕਰ ਗ੍ਰਹਿ ਦੇ ਨਾਲ ਸੰਬੰਧਿਤ ਹੁੰਦੀ ਹੈ ਤੇ ਇਸ ਨੂੰ ਬਹੁਤ ਹੀ ਸਹੀ ਤਰੀਕੇ ਦੇ ਨਾਲ ਕਰਨਾ, ਜਿਸ ਕਰਕੇ ਤੁਹਾਡੇ ਘਰ ਦੇ ਵਿੱਚ ਲਗਜ਼ਰੀ ਕਿਰਿਆਵਾਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਧਨ ਦੀ ਇੰਨੀ ਵਰਖਾ ਹੋਵੇਗੀ ਕਿ ਤੁਸੀਂ ਧਨ ਦੇ ਨਾਲ ਮਾਲਾ ਮਾਲ ਹੋ ਜਾਓਗੇ। ਇਹ ਤਾਂ ਸੀ ਜੀ ਪਹਿਲੀ ਚੀਜ਼ ਜਿਹੜੀ ਤੁਸੀਂ ਆਟੇ ਦੇ ਵਿੱਚ ਮਿਕਸ ਕਰਨੀ ਹੈ। ਤੇ ਦੂਸਰੀ ਚੀਜ਼ ਇਹ ਆ ਕਿ ਉਹ ਤੁਸੀਂ ਥੋੜਾ ਜਿਹਾ ਦੇਸੀ ਘਿਓ ਜਿਹੜਾ ਉਹ ਮਿਕਸ ਕਰਨਾ। ਪਹਿਲੀ ਚੀਜ਼ ਚੀਨੀ ਹੋ ਗਈ, ਚੀਨੀ ਦੇ ਦਾਣੇ ਆਪਣੀ ਡੇਟ ਆਫ ਬਰਥ ਦੇ ਹਿਸਾਬ ਨਾਲ ਮੁਲਾਂਕ ਕੱਢ ਕੇ ਓਨੇ ਦਾਣੇ ਤੁਸੀਂ ਪਾਉਣੇ ਆ। ਦੂਸਰੀ ਚੀਜ਼ ਤੁਸੀਂ ਦੇਸੀ ਘਿਓ ਪਾਉਣਾ ਹੈ। ਦੇਸੀ ਘਿਓ ਨੂੰ ਬਹੁਤ ਹੀ ਜ਼ਿਆਦਾ ਪਵਿੱਤਰ ਮੰਨਿਆ ਜਾਂਦਾ ਹੈ ਤੇ ਤੁਸੀਂ ਇਸ ਆਟੇ ਨੂੰ ਗੁੰਨਣ ਦੇ ਸਮੇਂ ਇੱਕ ਚਮਚ ਦੇਸੀ ਘਿਓ ਦਾ ਪਾ ਦਿਓ ਤੇ ਉਹਨੂੰ ਮਿਲਾ ਕੇ ਦੋਨਾਂ ਚੀਜ਼ਾਂ ਨੂੰ ਤੁਸੀਂ ਆਟਾ ਗੁੰਨਣਾ ਹੈ। ਇਹ ਉਪਾਅ ਇੱਥੇ ਹੀ ਨਹੀਂ ਖਤਮ ਹੁੰਦਾ, ਇਸ ਨੂੰ ਧਿਆਨ ਦੇ ਨਾਲ ਐਂਡ ਤੱਕ ਸੁਣਿਓ। ਤੇ ਜਿਵੇਂ ਹੀ ਤੁਸੀਂ ਆਟਾ ਗੁੰਨੋਗੇ, ਆਟਾ ਗੁੰਨਣ ਤੋਂ ਬਾਅਦ ਜਿਵੇਂ ਸਾਰੀਆਂ ਲੇਡੀਜ਼ ਆਪਣੇ ਘਰ ਦੇ ਵਿੱਚ ਆਟਾ ਗੁੰਨਦੀਆਂ ਨੇ, ਉਹਨਾਂ ਨੂੰ ਇਸ ਚੀਜ਼ ਦੇ ਬਾਰੇ ਤਾਂ ਪਤਾ ਹੋਵੇਗਾ ਹੀ ਕਿ ਜਦੋਂ ਅਸੀਂ ਆਟਾ ਗੁੰਨਣਾ, ਆਟਾ ਗੁੰਨਣ ਤੋਂ ਬਾਅਦ ਦੇ ਵਿੱਚ ਅਸੀਂ ਆਟੇ ਦੇ ਉੱਪਰ ਆਪਣੀਆਂ ਉਂਗਲੀਆਂ ਨੂੰ ਛਾਪ ਦੇਣਾ। ਵੈਸੇ ਤਾਂ ਜ਼ਿਆਦਾਤਰ ਲੇਡੀ ਇਸ ਤਰੀਕੇ ਦੇ ਨਾਲ ਆਪਣੀਆਂ ਉਂਗਲੀਆਂ ਆਟੇ ਦੇ ਉੱਪਰ ਜ਼ਰੂਰ ਛਾਪਦੀਆਂ, ਜੇਕਰ ਤੁਸੀਂ ਨਹੀਂ ਕਰਦੇ ਇਸ ਤਰੀਕੇ ਦੇ ਨਾਲ ਤਾਂ ਤੁਸੀਂ ਜ਼ਰੂਰ ਕਰਿਓ ਇਸ ਉਪਾਅ ਨੂੰ ਕਰਦੇ ਸਮੇਂ। ਇਸ ਦੇ ਨਾਲ ਕੀ ਹੁੰਦਾ ਹੈ ਕਿ ਇਸ ਦੇ ਨਾਲ ਸਟੈਂਪ ਲੱਗ ਜਾਂਦੀ ਹੈ ਕਿ ਇਹ ਆਟਾ ਸਾਡਾ ਏ ਤੇ ਜਦੋਂ ਤੁਹਾਡਾ ਪਰਿਵਾਰ ਇਸ ਆਟੇ ਦੀ ਬਣੀ ਹੋਈ ਰੋਟੀ ਨੂੰ ਖਾਏਗਾ ਤੇ ਕੋਈ ਵੀ ਚੀਜ਼ ਉਸ ਦੇ ਨੇੜੇ ਨਹੀਂ ਆਏਗੀ ਤੇ ਨਾ ਹੀ ਤੁਹਾਡੇ ਘਰ ਦੇ ਵਿੱਚ ਕੋਈ ਭੂਤ ਪ੍ਰੇਤ ਜਾਂ ਮਾੜੀ ਚੀਜ਼, ਮਾੜੀਆਂ ਸ਼ਕਤੀਆਂ, ਨਕਾਰਾਤਮਕ ਊਰਜਾ, ਇਹ ਸਾਰੀਆਂ ਦੂਰ ਹੋ ਜਾਣਗੀਆਂ ਤੇ ਉਹਨਾਂ ਦੇ ਉੱਪਰ ਕਿਸੇ ਵੀ ਚੀਜ਼ ਦਾ ਕੋਈ ਵੀ ਅਸਰ ਨਹੀਂ ਹੁੰਦਾ। ਤੇ ਜੇਕਰ ਅਸੀਂ ਆਟਾ ਗੁੰਨਣ ਤੋਂ ਬਾਅਦ ਦੇ ਵਿੱਚ ਇਸ ਤਰ੍ਹਾਂ ਉਂਗਲੀਆਂ ਦੇ ਉੱਪਰ ਛਾਪ ਨਹੀਂ ਲਗਾਉਂਦੇ ਤਾਂ ਜਦੋਂ ਅਸੀਂ ਆਪਣੇ ਪਿੱਤਰਾਂ ਦੇ ਲਈ ਰੋਟੀ ਤਿਆਰ ਕਰਦੇ ਹਾਂ ਤੇ ਉਸ ਦੇ ਉੱਪਰ ਸਾਡੇ ਪਰਿਵਾਰ ਦੀ ਕੋਈ ਵੀ ਨਿਸ਼ਾਨੀ ਇਸ ਤਰ੍ਹਾਂ ਨਹੀਂ ਹੁੰਦੀਗੀ ਕਿ ਇਹ ਸਾਡੀ ਰੋਟੀ ਹੈ, ਸਾਡਾ ਬਣਾਇਆ ਹੋਇਆ ਆਟਾ ਏ।
ਇਸ ਕਰਕੇ ਜੋ ਅਸੀਂ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਆਟਾ ਗੁੰਨ੍ਹਦੇ ਹਾਂ ਨਾ, ਉਸ ਦੇ ਉੱਪਰ ਇਹ ਉਂਗਲੀਆਂ ਛਾਪਣੀਆਂ ਬਹੁਤ ਜ਼ਿਆਦਾ ਜ਼ਰੂਰੀ ਹੁੰਦੀਆਂ ਨੇ। ਇਸ ਤਰੀਕੇ ਦੇ ਨਾਲ ਸਾਡਾ ਜਿਹੜਾ ਅੱਜ ਦਾ ਇਹ ਉਪਾਅ ਹੈ ਨਾ, ਇਹ ਇੱਥੇ ਕੰਪਲੀਟ ਹੋਇਆ। ਜੇਕਰ ਤੁਸੀਂ ਹਰ ਰੋਜ਼ ਇਸ ਤਰੀਕੇ ਦੇ ਨਾਲ ਆਟਾ ਗੁੰਨੋਗੇ ਤਾਂ ਤੁਸੀਂ ਦੇਖੋਗੇ ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ, ਸੁੱਖ ਸਮਰਿੱਧੀ ਆਏਗੀ, ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆ ਜਾਣਗੀਆਂ ਤੇ ਤੁਹਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਜੀ ਦਾ ਵਾਸ ਹੋਵੇਗਾ, ਮਾਤਾ ਲਕਸ਼ਮੀ ਜੀ ਦੀ ਤੁਹਾਡੇ ਘਰ ਦੇ ਵਿੱਚ ਕਿਰਪਾ ਹੋਵੇਗੀ। ਜਿਹੜੇ ਲੋਕ ਕਹਿੰਦੇ ਆ ਕਿ ਉਹਨਾਂ ਦੇ ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ, ਉਹਨਾਂ ਦੇ ਘਰ ਦੇ ਵਿੱਚ ਬਰਕਤ ਵੀ ਜ਼ਰੂਰ ਆਵੇਗੀ। ਕਹਿਣ ਦਾ ਭਾਵ ਇਹ ਆ ਕਿ ਪੈਸੇ ਦੀ ਤਾਂ ਤੁਹਾਡੇ ਘਰ ਦੇ ਵਿੱਚ ਕਦੇ ਵੀ ਕਮੀ ਨਹੀਂ ਆਵੇਗੀ। ਇਸ ਦੇ ਨਾਲ ਨਾਲ ਅਸੀਂ ਇੱਕ ਹੋਰ ਛੋਟਾ ਜਿਹਾ ਤੁਹਾਨੂੰ ਉਪਾਅ ਦੱਸਦੇ ਹਾਂ ਕਿ ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਰੋਟੀ ਬਣਾਉਣੇ ਹੋ ਨਾ, ਤੇ ਜੋ ਸਭ ਤੋਂ ਲਾਸਟ ਵਾਲੀ ਰੋਟੀ ਹੋਵੇਗੀ ਉਸ ਨੂੰ ਤੁਸੀਂ ਵੱਡੀ ਰੋਟੀ ਬਣਾਇਆ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਵੀ ਸਾਡੇ ਘਰ ਦੇ ਵਿੱਚ ਪੈਸਿਆਂ ਦੀ ਬਹੁਤ ਜ਼ਿਆਦਾ ਬਰਕਤ ਰਹਿੰਦੀ ਹੈ ਤੇ ਸਾਡੇ ਘਰ ਦੇ ਵਿੱਚ ਇੰਨਾ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ ਕਿ ਅਸੀਂ ਪੈਸਾ ਗਿਣਦੇ ਗਿਣਦੇ ਥੱਕ ਜਾਂਦੇ ਹਾਂ। ਸਾਡੇ ਘਰ ਦੇ ਵਿੱਚ ਕਦੇ ਵੀ ਧਨ ਦੌਲਤ ਦੀ ਕਮੀ ਨਹੀਂ ਆਉਂਦੀ। ਜਿਵੇਂ ਕਿ ਤੁਸੀਂ ਆਪਣੇ ਘਰ ਦੇ ਵਿੱਚ 10, 15 ਜਾਂ 20 ਰੋਟੀਆਂ ਬਣਾਉਣੇ ਹੋ, ਜਿਵੇਂ ਕਿ ਤੁਸੀਂ ਆਪਣੇ ਘਰ ਦੇ ਹਿਸਾਬ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਤੁਹਾਡੇ ਘਰ ਦੇ ਵਿੱਚ ਜੇਕਰ 10 ਰੋਟੀਆਂ ਬਣਦੀਆਂ ਨੇ ਤੇ ਜੋ ਲਾਸਟ ਵਾਲੀ ਰੋਟੀ ਤੁਸੀਂ ਬਣਾਉਣੀ ਹੈ ਉਹ ਜਿਵੇਂ ਕਿ 10 ਰੋਟੀਆਂ ਤੁਸੀਂ ਬਿਲਕੁਲ ਸਿੰਪਲ ਤੇ ਛੋਟੀਆਂ ਬਣਾਈਆਂ ਨੇ ਤੇ ਜੋ ਲਾਸਟ ਵਾਲੀ ਰੋਟੀ ਹੋਵੇਗੀ ਉਸ ਦਾ ਆਕਾਰ ਦੂਸਰੀਆਂ ਰੋਟੀਆਂ ਤੋਂ ਥੋੜ੍ਹਾ ਜਿਹਾ ਵੱਡਾ ਹੋਵੇਗਾ। ਤੇ ਜੋ ਉਹ ਵੱਡੀ ਰੋਟੀ ਬਣਾਈ ਤੇ ਜੋ ਤੁਹਾਡੇ ਘਰ ਦੇ ਵਿੱਚ ਵਿਅਕਤੀ ਉਸ ਰੋਟੀ ਨੂੰ ਬਣਾ ਰਿਹਾ ਹੈ ਨਾ, ਉਹੀ ਇਸ ਰੋਟੀ ਨੂੰ ਖਾਵੇ। ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਸ਼ੁਭ ਚੀਜ਼ਾਂ ਨੇ ਜੋ ਤੁਹਾਨੂੰ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਦੱਸ ਰਹੇ ਹਾਂ। ਤੁਸੀਂ ਆਪਣੀ ਘਰ ਦੀ ਪਰੇਸ਼ਾਨੀ ਨੂੰ ਦੂਰ ਕਰਨ ਦੇ ਲਈ ਇਹਨਾਂ ਚੀਜ਼ਾਂ ਨੂੰ ਕਰ ਸਕਦੇ ਹੋ। ਤੇ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਨਹੀਂ ਕਰਦੇ ਤਾਂ ਤੁਸੀਂ ਅੱਜ ਤੋਂ ਹੀ ਕਰਨਾ ਸ਼ੁਰੂ ਕਰ ਦਿਓ। ਹਾਂਜੀ, ਇਹ ਸੀ ਜੀ ਸਾਡਾ ਅੱਜ ਦਾ ਇੱਕ ਛੋਟਾ ਜਿਹਾ ਉਪਾਅ ਤੇ ਇੱਕ ਛੋਟੀ ਜਿਹੀ ਜਾਣਕਾਰੀ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇੱਕ ਵਾਰ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖਿਓ। ਇਸ ਉਪਾਅ ਦਾ ਰਿਜ਼ਲਟ ਤੁਹਾਨੂੰ ਕੁਝ ਹੀ ਦਿਨਾਂ ਦੇ ਵਿੱਚ ਮਿਲਣਾ ਸ਼ੁਰੂ ਹੋ ਜਾਵੇਗਾ। ਇਹ ਉਪਾਅ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਕਾਰਗਰ ਹੈ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰਿਆਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।